ਮਸਾਜ ਦੇ ਸ਼ੌਕੀਨ ਤੇ ਆਸ਼ਿਕ ਮਿਜਾਜ ਲੋਕਾਂ ਲਈ ਥੋੜੀ ਜਿਹੀ ਖਬਰ ਬੁਰੀ ਆ। ਫਗਵਾੜਾ ਪੁਲਿਸ ਨੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਰਿਹਾ ਸੀ। ਜ਼ਿਕਰਯੋਗ ਹੈ ਕਿ ਥਾਣਾ ਸਬਜੀ ਮੰਡੀ ਵਿਖੇ ਡਾਇਮੰਡ ਨੈਚੁਰਲ ਸਪਾ ਸੈਂਟਰ ਉੱਤੇ ਇੱਕ ਹੋਰ ਸਪਾ ਸੈਂਟਰ ਤੋਂ ਇਸ ਗਰੋਹ ਦੀ ਦੀਆਂ ਗਿਆਰਾਂ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਮਾਲਕ ਵੱਲੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਦੋਵਾਂ ਸੈਂਟਰਾਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਹਿਲਾ ਪੁਲਿਸ ਨੂੰ ਨਾਲ ਲੈ ਕੇ ਸਪਾ ਸੈਂਟਰਾਂ ਦੀ ਛਾਪੇਮਾਰੀ ਕੀਤੀ ਤੇ ਗਿਆਰਾਂ ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ। ਥਾਣਾ ਮੁਖੀ ਮੁਤਾਬਕ ਪੁਲਿਸ ਨੇ ਇਸ ਸੰਬੰਧੀ ਚੌਦਾਂ ਲੋਕਾਂ ਖਿਲਾਫ ਮਾਮਲਾ ਦਰਜ ਦਰਜ ਕੀਤੇ ਹਨ ਤੇ ਪਤਾ ਲਗਾਇਆ ਜਾ ਰਿਹਾ ਕਿ ਇਸ ਗਰੋਹ ਦੇ ਹੋਰ ਕਿੰਨੇ ਮੈਂਬਰ ਅਜੇ ਬਾਕੀ ਹਨ। ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਪਾਸੋਂ ਲੋੜੀਂਦੀ ਪੁੱਛਗਿੱਛ ਜਾਰੀ ਹੈ, ਜਿਨ੍ਹਾਂ ਤੋਂ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਰੱਖੀ।
ਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ ਸਪਾ ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ ਦੋ ਮੁੰਡੇ ਤੇ ਨੌ ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਆ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਜੇ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
ਨੌ ਕੁੜੀਆਂ ਨੇ ਟੋਟਲ, ਦੋ ਮੁੰਡੇ ਨੇ, ਗਿਆਰਾਂ ਜਣੇ।
ਹੂੰ ਗਿਆਰਾਂ ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ ਪੰਦਰਾਂ ਪੰਦਰਾਂ ਦਿਨ ਕਹਿੰਦੇ ਨੇ, ਪੰਦਰਾਂ ਵੀਹ ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ, ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰ ਮਾਈਂਡ ਕੌਣ ਆ?
ਇਹ ਬਸਾ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਲ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾਣੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, ਦੋ ਸੌ ਬਾਰਾਂ ਨੰਬਰ, ਇੱਕ ਦੋ ਸੌ ਚੌਦਾਂ ਨੰਬਰ।
ਹੋਵਾਂਗੇ ਅਗਲੀ ਖਬਰ ਦੇ ਨਾਲ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਸਾਡਾ YouTube channel ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ।